ਉਹ ਸੌ ਰੁਪਏ ਦਾ ਸੂਟ ਲੈ ਕੇ ਆ ਗਿਆ। ਉਹ ਜਿਹੜੇ ਬਾਜ਼ਾਰ 'ਚ ਮਿਲਦੇ ਪੰਜ ਪੰਜ ਸੌ ਦੇ, ਚਾਰ ਚਾਰ ਸੌ ਦੇ, ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ। ਕੋਈ ਪੰਜ ਸੌ ਨਹੀਂ, ਕੋਈ ਚਾਰ ਸੌ ਨਹੀਂ। ਪੰਜ ਦਿਨ ਦੀ ਵੱਡੀ ਸੇਲ ਲੱਗ ਗਈ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਪੰਜ ਜੁਲਾਈ ਤੱਕ ਆ ਜਾਓ, ਸੌ ਰੁਪਏ ਦਾ ਸੂਟ ਲੈ ਜਾਓ।
Matu Shree Dastar ਕਢਾਈ ਵਾਲੇ ਸੂਟ ਢਾਈ ਢਾਈ ਸੌ 'ਚ ਫੇਰ ਲੈ ਕੇ ਆ ਗਿਆ।
ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਉਹ ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ।
ਹੁਣ ਮਾਤਾ ਵਾਸਤੇ ਫਾਇਦੇ, ਘੇਰੇ ਤੇ ਕਢਾਈ ਹਲਕੀ ਹਲਕੀ, ਪ੍ਰਿੰਟਡ ਸੂਟ ਨਾਲ ਦੁਪੱਟਾ। ਓਏ ਹੋਏ ਹੋਏ, ਓਏ ਹੋਏ ਹੋਏ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ।
ਦੇਖੋ ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਉੱਥੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਉਸ ਤੋਂ ਬਾਅਦ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਦੇਖੋ ਚਾਰੇ ਪਾਸੇ ਦੇਖੋ ਕਿੰਨਾ ਵੱਡਾ ਇਕੱਠ ਆ। ਲੋਕ ਪਤਾ ਕਿਉਂ ਇੱਥੇ ਆਏ ਆ? ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਚਾਰੇ ਪਾਸੇ ਦੇਖੋ, ਬਾਹਰ ਦੇਖੋ, ਓਏ ਅੰਦਰ ਦੇਖੋ, ਸੱਜੇ ਦੇਖੋ, ਖੱਬੇ ਦੇਖੋ, ਕੈਸ਼ ਕਾਊਂਟਰ ਦੇਖੋ। ਦੇਖੋ ਜੀ, ਵਿਆਹਾਂ ਸ਼ਾਦੀਆਂ ਦੇ ਦਿਨ ਹੋ ਗਏ ਸ਼ੁਰੂ।
ਇਹ ਆ ਗਿਆ
ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਪੇਟ ਦਾ ਕੱਪੜਾ, ਬਾਜ਼ਾਰ 'ਚ ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਪੰਦਰਾਂ ਹਜ਼ਾਰ 'ਚ।
ਆ ਕਢਾਈ ਵਾਲੇ ਸੂਟ ਜਿਹੜੇ ਬਾਜ਼ਾਰਾਂ ਦੇ ਵਿੱਚ ਸੋਲਾਂ ਸੋਲਾਂ ਸੌ, ਪੰਦਰਾਂ ਪੰਦਰਾਂ ਸੌ ਦੇ, ਆ ਸੋਲੋ ਵਾਲੇ, ਆ ਫੋਟੋ ਵਾਲੇ ਪੀਸ ਸਿਰਫ ਸਾਢੇ ਅੱਠ ਸੌ ਦੇ ਭਾਜੀ। ਬਾਜੂ ਬਣੇ, ਪਹੁੰਚੇ ਬਣੇ, ਦੁਪੱਟਿਆਂ ਤੇ ਵੀ ਕਢਾਈਆਂ। ਬਾਜ਼ਾਰਾਂ 'ਚ ਦੋ ਦੋ ਹਜ਼ਾਰ ਰੇਟ, ਇੱਥੇ ਇੱਕ ਇੱਕ ਹਜ਼ਾਰ।
ਆਹ ਗਲੇ ਤੇ ਕੰਮ, ਆਹ ਘੇਰੇ ਤੇ ਕੰਮ, ਆਹ ਤੁਸੀਂ ਦੇਖੋ ਬਾਹਾਂ ਤੇ ਕੰਮ, ਆਹ ਦੁਪੱਟਾ। ਬਾਜ਼ਾਰ ਦੇ ਵਿੱਚ ਪੈਂਤੀ ਸੌ ਰੁਪਈਆ ਰੇਟ ਇਹਦਾ, ਇੱਥੋਂ ਤੁਹਾਨੂੰ ਮਿਲਣਾ ਪੰਦਰਾਂ ਸੌ। ਜੇ ਤੁਸੀਂ ਇਦਾਂ ਦੀ ਹੈਵੀ ਦਾਜਬਰੀ ਲੈਂਦੇ ਹੋ ਬਾਜ਼ਾਰ 'ਚ ਜਾ ਕੇ ਦਸ ਦਸ ਹਜ਼ਾਰ ਦੇ ਸੂਟ, ਪੰਦਰਾਂ ਪੰਦਰਾਂ ਹਜ਼ਾਰ ਵਾਲੇ, ਤਾਂ ਤੁਸੀਂ ਦੋ ਲੱਖ ਰੁਪਏ ਦੀ ਦਾਜਬਰੀ ਬਣਾਉਂਦੇ ਹੋ ਇਦਾਂ ਦੀ। ਪਰ ਸਾਡੇ ਕੋਲ ਆ ਜਾਓ, ਦੋ ਲੱਖ ਵਾਲੀ ਦਾਜਬਰੀ ਜਿਹੜੀ ਤੁਸੀਂ ਬਾਜ਼ਾਰ 'ਚ ਲਈ ਸਿਰਫ ਅੱਸੀ ਹਜ਼ਾਰ ਰੁਪਏ 'ਚ। ਓਏ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਉਹ ਸੌ ਰੁਪਏ ਦਾ ਸੂਟ ਲੈ ਕੇ ਆ ਗਿਆ। ਉਹ ਜਿਹੜੇ ਬਾਜ਼ਾਰ 'ਚ ਮਿਲਦੇ ਪੰਜ ਪੰਜ ਸੌ ਦੇ, ਚਾਰ ਚਾਰ ਸੌ ਦੇ, ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ। ਕੋਈ ਪੰਜ ਸੌ ਨਹੀਂ, ਕੋਈ ਚਾਰ ਸੌ ਨਹੀਂ। ਪੰਜ ਦਿਨ ਦੀ ਵੱਡੀ ਸੇਲ ਲੱਗ ਗਈ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਪੰਜ ਜੁਲਾਈ ਤੱਕ ਆ ਜਾਓ, ਸੌ ਰੁਪਏ ਦਾ ਸੂਟ ਲੈ ਜਾਓ।
ਫੇਰ ਆ ਗਿਆ, ਫੇਰ ਆ ਗਿਆ ਸ਼ੇਰ, ਫੇਰ ਆ ਗਿਆ। ਕਹਿੰਦੇ Matu Shree Dastar ਲੈ ਕੇ ਆ ਗਿਆ, ਸੌ ਵਾਲਾ ਸੂਟ ਆ ਗਿਆ। ਹੁਣ ਨੇਰੀ ਹੋ ਜਾਣੀ ਆ, ਹੁਣ ਬਾਜ਼ਾਰ ਦੇ ਵਿੱਚ ਗਰਮੀ ਵੱਧ ਜਾਣੀ ਆ, ਸੇਕ ਲੱਗਣ ਲੱਗ ਜਾਣਾ ਹੋਲਸੇਲਰਾਂ ਨੂੰ, ਸੇਕ ਲੱਗਣ ਲੱਗ ਜਾਣਾ ਦੁਕਾਨਦਾਰਾਂ ਨੂੰ, ਕਿਉਂਕਿ ਆ ਗਿਆ Matu Shree Dastar ਕਢਾਈ ਵਾਲੇ ਸੂਟ ਢਾਈ ਢਾਈ ਸੌ 'ਚ ਫੇਰ ਲੈ ਕੇ ਆ ਗਿਆ, ਫੇਰ ਲੈ ਕੇ ਆ ਗਿਆ।
ਉਹ ਦੇਖੋ ਜੀ, ਜਿਹੜੇ ਰੈਡੀਮੇਡ ਸੂਟ ਬਾਜ਼ਾਰ 'ਚ ਮਿਲਦੇ ਹਜ਼ਾਰ ਹਜ਼ਾਰ ਰੁਪਏ ਦੇ, ਉਹ ਨਾਇਰਾ ਕੱਟ ਸੂਟ ਸਟਿਚ ਕੀਤਾ ਹਜ਼ਾਰ ਵਾਲਾ ਰੈਡੀਮੇਡ ਨਾਇਰਾ ਕੱਟ ਸੂਟ ਲੈ ਜਾਓ ਸਿਰਫ ਢਾਈ ਸੌ ਰੁਪਏ 'ਚ।
ਆ ਚੱਕੋ ਆਲ ਓਵਰ ਸੂਟ ਪੰਜ ਮੀਟਰ ਪਿਓਰ ਕੈਮਰਿਕ ਦਾ। ਹਾਂਜੀ ਹੋਲਸੇਲਰੋ, ਦੁਕਾਨਦਾਰੋ, ਢਾਈ ਸੌ ਦਾ, ਢਾਈ ਸੌ ਦਾ, ਢਾਈ ਸੌ ਦਾ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਚਾਹੇ ਫੇਰੀ ਲਾਉਂਦੇ ਹੋ, ਚਾਹੇ ਤੁਸੀਂ ਆਪਦੀ ਛੋਟੀ ਮੋਟੀ ਕੋਈ ਵੀ ਦੁਕਾਨ ਕਰਦੇ ਹੋ, ਜਾਂ ਤੁਸੀਂ ਘਰ ਬੈਠੇ ਦਸ ਪੰਦਰਾਂ ਹਜ਼ਾਰ ਵੀਹ ਹਜ਼ਾਰ ਮਹੀਨਾ ਕਮਾਉਣਾ ਚਾਹੁੰਦੇ ਹੋ ਨਾ, ਆ ਚੱਕੋ।
ਓਏ ਆਹ ਦੇਖੋ ਪੰਜ ਮੀਟਰ ਸੂਟ, ਉਹ ਦੁਪੱਟਾ ਵੀ ਨਾਲ, ਬਾਜ਼ਾਰ 'ਚ ਛੇ ਸੌ ਰੁਪਏ ਦਾ ਸੂਟ, ਲੈ ਜਾਓ ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਸੂਟ, ਸਿਰਫ ਦੋ ਸੌ ਰੁਪਏ ਦਾ ਸੂਟ।
ਦੋ ਸੌ ਰੁਪਏ ਦਾ ਸੂਟ, ਪਿਓਰ ਦੁਪੱਟਾ ਲਾ ਕੇ ਪੰਜ ਮੀਟਰ।
ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਪੇਟ ਦਾ ਕੱਪੜਾ, ਬਾਜ਼ਾਰ 'ਚ ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਪੰਦਰਾਂ ਹਜ਼ਾਰ 'ਚ, ਦੁਪੱਟੇ ਦੇ ਨਾਲ ਕਢਾਈ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ।
ਚੱਕੋ ਜੀ। ਆ ਬੀਬੀਆਂ, ਮਾਤਾਵਾਂ, ਭੈਣਾਂ ਵਾਸਤੇ ਤਾਂ ਫਾਇਦੇ ਕੀਤੇ ਸੀ, ਹੁਣ ਮਾਤਾਵਾਂ ਵਾਸਤੇ ਫਾਇਦੇ। ਘੇਰੇ ਤੇ ਕਢਾਈ ਹਲਕੀ ਹਲਕੀ, ਪ੍ਰਿੰਟਡ ਸੂਟ ਨਾਲ ਦੁਪੱਟਾ। ਓਏ ਹੋਏ ਹੋਏ, ਓਏ ਹੋਏ ਹੋਏ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ।
ਲਓ ਜੀ, ਇੱਕ ਪਾ ਦੂਜਾ ਧੋ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ। ਦੇਖੋ ਦਾਦੀਆਂ, ਨਾਨੀਆਂ, ਭੂਆ, ਮਾਸੀਆਂ, ਬਜ਼ੁਰਗਾਂ ਵਾਲੇ ਸੂਟਾਂ ਦੇ ਵੀ ਰਿਕਾਰਡ ਤੋੜ ਦਿੱਤੇ ਆ।
ਲਓ ਜੀ, ਕਹਿੰਦੀ ਮੈਂ ਦੁਪੱਟਾ ਚਿਨੌਨ ਦਾ ਨਹੀਂ ਲੈਂਦੀ, ਮੈਂ ਦੁਪੱਟਾ ਪਿਓਰ ਦਾ ਨਹੀਂ ਲੈਂਦੀ, ਮੈਂ ਲੈਣੀ ਹੈ ਕਾਟਨ ਦਾ ਦੁਪੱਟਾ, ਕਾਟਨ ਦਾ ਦੁਪੱਟਾ। ਰੇਟ ਕੀ ਹੈ? ਪੰਜ ਮੀਟਰ ਸੂਟ, ਕਾਟਨ ਦਾ ਦੁਪੱਟਾ, ਸਾਢੇ ਤਿੰਨ ਸੌ, ਸੱਤ ਸੌ ਦੇ ਦੋ,
ਆਹ ਦੇਖੋ ਗਲੇ ਤੇ ਕਿੰਨਾ ਸੋਹਣਾ ਕੰਮ, ਆਹ ਘੇਰਾ, ਓਏ ਦੁਪੱਟਾ, ਆਹ ਦੇਖੋ ਕਿੰਨਾ ਰੇਟ ਆ। ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਲੈ ਜਾਓ ਅੱਠ ਸੌ ਵਾਲਾ ਸੂਟ ਸਿਰਫ ਸਾਢੇ ਤਿੰਨ ਸੌ ਰੁਪਏ ਚ। ਆਹ ਵੀ
ਸਾਢੇ ਤਿੰਨ ਸੌ ਚ ਕਾਟਨ ਦੇ ਸੂਟ ਲੈ ਕੇ ਆ ਗਿਆ ਜੀ। ਬਾਜ਼ਾਰਾਂ ਦੇ ਵਿੱਚ ਹਜ਼ਾਰ ਹਜ਼ਾਰ, ਇੱਥੇ ਪੰਜ ਸੌ ਰੁਪਏ ਦਾ।
ਆਹ ਦੇਖੋ, ਜਿਹੜੇ ਕਹਿੰਦੇ ਬਾਜ਼ਾਰ 'ਚ ਪੰਦਰਾਂ ਸੌ ਤੋਂ ਘੱਟ ਇਦਾਂ ਦਾ ਲਗਜ਼ਰੀ ਸੂਟ ਨਹੀਂ ਮਿਲਦਾ, ਸਾਡੇ ਕੋਲ ਆ ਜਾਓ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ 'ਚ ਲੈ ਜਾਓ, ਰੰਗ ਬਹੁਤ ਮਿਲ ਜਾਣੇ ਆ।
ਡਿਜ਼ਾਈਨ ਬਹੁਤ ਮਿਲ ਜਾਣੇ ਆ। ਪੱਟੀ ਤੇ ਘੇਰਾ, ਡਿਜ਼ਾਈਨ ਚੈੱਕ ਕਰੋ, ਕਢਾਈਆਂ ਚੈੱਕ ਕਰੋ ਭਾਜੀ। ਹਜ਼ਾਰ ਹਜ਼ਾਰ ਦਾ ਸੂਟ ਬਾਜ਼ਾਰਾਂ ਤੋਂ ਲੋਕੀ ਲੈਂਦੇ ਐ, ਠੋਕ ਕੇ ਕਹਿੰਦੇ ਆ ਹਜ਼ਾਰ ਦੇ ਦੋ ਦੇ ਤੇ ਵੱਡੇ ਵੱਡੇ ਠੋਕ ਤੇ।
ਦੇਖੋ ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਉੱਥੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਉਸ ਤੋਂ ਬਾਅਦ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਰਿਕਸ਼ੇ ਵਾਲਿਆਂ ਨੂੰ ਤੁਸੀਂ ਇੱਕ ਰੁਪਈਆ ਨਹੀਂ ਦੇਣਾ, ਫ੍ਰੀ 'ਚ ਬੱਸ ਸਟੈਂਡ ਤੋਂ ਤੁਸੀਂ ਰਿਕਸ਼ੇ 'ਚ ਬੈਠ ਕੇ ਇੱਥੇ ਸਟੋਰ ਤੇ ਆ ਜਾਓ, ਇੱਥੋਂ ਸ਼ਾਪਿੰਗ ਕਰ ਲਓ, ਵਾਪਸ ਫੇਰ ਰਿਕਸ਼ੇ 'ਚ ਬੈਠ ਕੇ ਚੱਲ ਜਾਓ, ਇੱਕ ਰੁਪਈਆ ਨਹੀਂ ਦੇਣਾ। ਓਏ ਕੱਪੜਾ ਵੀ ਸਸਤਾ ਦੇਈ ਜਾਂਦੇ ਆ, ਓਏ ਕੱਪੜੇ ਦਾ ਵੈਰਾਈਟੀ ਵਧੀਆ ਦੇਈ ਜਾਂਦੇ ਆ, ਨਾਲ ਨਾਲ ਰਿਕਸ਼ੇ ਦੀ ਸਰਵਿਸ ਅਸੀਂ ਫ੍ਰੀ ਦੇਈ ਜਾਂਦੇ ਆ। ਦੇਖੋ ਗੁਲਾਬ ਦੇ ਫੁੱਲਾਂ ਵਰਗੇ ਸੋਹਣੇ ਸੋਹਣੇ ਸੂਟ, ਉਹ ਜਿੱਦਾਂ ਦੇ ਸੂਟ ਉਦਾਂ ਦੇ ਤੁਹਾਡੇ ਘਰ ਖੁਸ਼ੀਆਂ ਖੇੜੇ ਲਿਆ ਦਿਆਂਗੇ। ਕੋਈ ਪੰਜ ਸੌ, ਕੋਈ ਛੇ ਸੌ, ਕੋਈ ਸਾਢੇ ਛੇ ਸੌ, ਮਤਲਬ ਰਿਕਾਰਡ ਤੋੜ ਤੇ ਦੇਖੋ ਬੁਟੀਕਾਂ ਵਾਲੇ ਪੀਸ।
ਦੇਖੋ ਜੀ, ਸਿਰਫ ਦਿਨ ਪੰਜ ਹੈ, ਦਿਨ ਪੰਜ ਹੈ, ਦਿਨ ਪੰਜ ਹੈ, ਦਿਨ ਪੰਜ ਹੈ। ਆਹ ਕਢਾਈ ਵਾਲੇ ਸੂਟ ਜਿਹੜੇ ਬਾਜ਼ਾਰਾਂ ਦੇ ਵਿੱਚ ਸੋਲਾਂ ਸੋਲਾਂ ਸੌ, ਪੰਦਰਾਂ ਪੰਦਰਾਂ ਸੌ ਦੇ, ਆਹ ਸੋਲੋ ਵਾਲੇ, ਆਹ ਫੋਟੋ ਵਾਲੇ ਪੀਸ ਸਿਰਫ ਸਾਢੇ ਅੱਠ ਸੌ ਦੇ ਭਾਜੀ। ਡਿਜ਼ਾਈਨ ਚੈੱਕ ਕਰੀ ਚੱਲੋ, ਵਰਕ ਚੈੱਕ ਕਰੀ ਚੱਲੋ, ਕੱਪੜਾ ਵੀ ਬੋਲ ਦਿੰਦੇ ਭਾਜੀ। ਮਸਲੀਨ ਕਾਟਨ ਦਾ ਕੱਪੜਾ, ਨੈਚੁਰਲ ਕਰੇਵ ਦਾ ਦੁਪੱਟਾ, ਡਿਜ਼ਾਈਨ ਆ ਹਾ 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 ਆ ਹਾ ਹਾ ਹਾ।
ਆਹ ਦੇਖੋ ਬਈ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਉਹ ਦਾਜ ਵੀਰ ਦਾ ਕੱਪੜਾ, ਉਹ ਦੇਣ ਲੈਣ ਲਈ ਲੈਣਾ, ਬਾਜ਼ਾਰ 'ਚ ਦੋ ਹਜ਼ਾਰ ਰੁਪਏ ਦਾ ਸੂਟ ਸਾਡੇ ਕੋਲੋਂ ਮਿਲਣਾ ਸਿਰਫ ਸਾਢੇ ਅੱਠ ਸੌ ਰੁਪਏ ਦਾ। ਆਹ ਵੀ ਲੈ ਜਾਓ ਸਾਢੇ ਅੱਠ ਸੌ ਰੁਪਏ ਦਾ।
ਆ ਵਿਆਹ ਸ਼ਾਦੀਆਂ ਬੁਟੀਕਾਂ ਵਾਲੇ ਰੇਟ ਨਹੀਂ ਰਹਿਣੇ। ਜਿਹੜੇ ਪੰਜ ਪੰਜ ਹਜ਼ਾਰ ਦੇ ਸੂਟ ਹੈ ਉਹ ਪੰਦਰਾਂ ਪੰਦਰਾਂ ਸੌ ਦੇ, ਜਿਹੜੇ ਦੋ ਦੋ ਹਜ਼ਾਰ ਦੇ ਸੂਟ ਹੈ ਹਜ਼ਾਰ ਹਜ਼ਾਰ ਰੁਪਏ ਦੇ। ਦਾਜਵਰੀ ਦਾ ਕੱਪੜਾ ਚੈਲੰਜ ਕਰਕੇ ਦਿੰਨੇ ਆ।
ਪੰਜਾਹ ਹਜ਼ਾਰ ਵਾਲਾ ਪੰਦਰਾਂ ਹਜ਼ਾਰ 'ਚ ਦੇ ਦਾਂਗੇ।
ਦੇਖੋ, ਚੈਲੰਜ ਕਰਦੇ ਆ ਠੋਕ ਵਜਾ ਕੇ। ਦੇਖੋ ਚਾਰੇ ਪਾਸੇ ਦੇਖੋ ਕਿੰਨਾ ਵੱਡਾ ਇਕੱਠ ਆ। ਲੋਕ ਪਤਾ ਕਿਉਂ ਇੱਥੇ ਆਏ ਆ? ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਚਾਰੇ ਪਾਸੇ ਦੇਖੋ, ਬਾਹਰ ਦੇਖੋ, ਓਏ ਅੰਦਰ ਦੇਖੋ, ਸੱਜੇ ਦੇਖੋ, ਖੱਬੇ ਦੇਖੋ, ਕੈਸ਼ ਕਾਊਂਟਰ ਦੇਖੋ। ਉਹ ਦੇਖੋ ਸੌ ਸੌ ਰੁਪਏ ਵਾਲੇ ਸੂਟ ਲਈ ਜਾਂਦੇ ਆ, ਇੱਧਰ ਪੰਜ ਪੰਜ ਸੌ ਵਾਲੇ ਲਈ ਜਾਂਦੇ ਆ, ਉਹ ਇੱਧਰ ਦੇਖੋ ਪੰਜ ਪੰਜ ਹਜ਼ਾਰ ਵਾਲੇ ਸੂਟ ਲਈ ਜਾਂਦੇ ਆ। ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਉਹਨਾਂ ਦੇ ਹੀ ਫਾਇਦੇ ਹੋ ਰਹੇ ਆ। ਦੂਰ ਦੂਰ ਤੋਂ ਲੋਕ ਆ ਗਏ, ਲੋਕਾਂ ਨੇ ਗਰੁੱਪ ਬਣਾ ਲਏ ਆ, ਭੈਣ ਭਰਾ ਇਕੱਠੇ ਹੋ ਕੇ ਆਈ ਜਾਂਦੇ ਆ। ਬਾਹਰ ਵੀ ਕੈਮਰਾ ਮਾਰ ਕੇ ਦਿਖਾ ਦਿਓ, ਸੜਕਾਂ ਜਾਮ ਕਰਤੀਆਂ, ਬਾਘਾ ਪੁਰਾਣਾ ਜਾਮ ਕਰਤਾ, ਬਾਜ਼ਾਰ ਖਾਲੀ ਹੋ ਚੁੱਕਿਆ। ਪੰਜਾਬ ਦੇ ਬਾਜ਼ਾਰ ਬਿਲਕੁਲ ਸੁੰਨਸਾਨ, ਕਹਿੰਦੇ ਧਾਰਾ ਇੱਕ ਸੌ ਅਠਾਸੀ ਲੱਗ ਗਈ ਆ, ਕਰਫਿਊ ਲੱਗ ਗਿਆ, ਪਰ ਬਾਘੇ ਪੁਰਾਣੇ ਵੱਡੇ ਫਾਇਦੇ ਹੋ ਰਹੇ ਆ। ਦੇਖੋ ਕਿੰਨੀਆਂ ਵੱਡੀਆਂ ਗੱਡੀਆਂ, ਕਾਰਾਂ, ਥਾਰਾਂ, ਫੋਰਚੂਨਰ, ਮੋਟਰਸਾਈਕਲ, ਸਕੂਟਰ ਆ ਗਏ ਆ। ਤੁਸੀਂ ਵੀ ਆ ਜਾਓ, ਘਰ ਨਾ ਬੈਠੇ ਰਹੋ। ਜੇ ਤੁਸੀਂ ਇੱਥੇ ਆਓਗੇ, ਆਹ ਦੇਖੋ ਬੁਲਬੁਲ ਦੇ ਬੱਚਿਆਂ ਵਰਗੇ, ਬੁਲਬੁਲ ਦੇ ਬੱਚਿਆਂ ਵਰਗੇ।
ਬਿਲਕੁਲ ਭਾਜੀ, ਆਹ ਦੁਪੱਟੇ ਚੈੱਕ ਕਰੋ, ਆਹ ਲੱਗਦੇ ਬੁਲਬੁਲ ਦੇ ਬੱਚਿਆਂ ਦੇ ਖੰਭ। ਤੇ ਆ ਆ ਗਿਆ ਸੂਟ, ਕਹਿੰਦੇ ਦੁਪੱਟੇ ਬੰਨ ਗਏ ਖੰਭ ਤੇ ਸੂਟ ਬੰਨ ਗਏ ਪੰਛੀ, ਤੇ ਦਿਲ ਕਰਦਾ ਉੱਡੂ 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 ਉੱਡੂ।
ਕਹਿੰਦੇ ਖਿੱਚੂ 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 ਖਿੱਚੂ, ਚਮ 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 ਲਿਸ਼ਕੋਰੇ ਮਾਰਦੇ ਸੀ।
ਆਏ ਹਾਏ ਹਾਏ, ਆਹ ਦੇਖੋ ਜੀ,
ਆਹ ਦੇਖੋ ਵੀ ਪਿੰਕੀ ਮੋਗੇ ਵਾਲੀ ਦਾ ਸੂਟ ਲੈ ਜਾਓ। ਆਹ ਦੇਖੋ ਸ਼ਿੰਦੀ ਆ ਗਈ, ਧਰਮਕੋਟ ਵਾਲੀ ਆ ਗਈ ਆ।
ਹਾਂ ਆ ਜਾ,
ਆਹ ਵੀ ਦੇਖੋ ਮਿੰਦੋ ਆ ਗਈ ਬਠਿੰਡੇ ਵਾਲੀ।
ਵਾਹ ਜੀ ਵਾਹ,
ਓਏ ਆਹ ਦੇਖੋ, ਓਏ ਆਹ ਚੰਡੀਗੜ੍ਹ ਵਾਲੀ ਮੀਨਾ ਵੀ ਹੈਗੀ ਸਾਡੇ ਕੋਲ।
ਬਿਲਕੁਲ।
ਮਤਲਬ ਚਾਹੇ ਤੁਸੀਂ ਪੇਂਡੂ ਹੋ, ਚਾਹੇ ਤੁਸੀਂ ਸ਼ਹਿਰੀ ਹੋ, ਸਾਰਿਆਂ ਦੀ ਵੈਰਾਈਟੀ। ਆਹ ਦੇਖੋ ਜਿਹੜੀਆਂ ਕੁੜੀਆਂ ਮਾਡਲਿੰਗ ਕਰਦੀਆਂ, ਜਿਹੜੀਆਂ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀਆਂ, ਜਿਹੜੀਆਂ ਫੇਸਬੁੱਕ ਤੇ ਲਾਈਵ ਹੋ ਹੋ ਗੱਲਾਂ ਕਰਦੀਆਂ, ਆਹ ਦੇਖੋ ਉਹਨਾਂ ਦੇ ਲਈ ਬਿਲਕੁਲ ਚੁਣ ਚੁਣ ਕੇ ਸੂਟ ਲੈ ਕੇ ਆਏ ਆ। ਆਹ ਗਲੇ ਤੇ ਕੰਮ, ਆਹ ਘੇਰੇ ਤੇ ਕੰਮ, ਆਹ ਤੁਸੀਂ ਦੇਖੋ ਬਾਹਾਂ ਤੇ ਕੰਮ, ਆਹ ਦੁਪੱਟਾ। ਬਾਜ਼ਾਰ ਦੇ ਵਿੱਚ ਪੈਂਤੀ ਸੌ ਰੁਪਈਆ ਰੇਟ ਇਹਦਾ, ਇੱਥੋਂ ਤੁਹਾਨੂੰ ਮਿਲਣਾ ਪੰਦਰਾਂ ਸੌ ਰੁਪਏ ਦਾ।
ਦੇਖੋ ਜੀ, ਸਿੱਧੀ ਸਾਦੀ ਗੱਲ ਹੈ, ਕਹਿੰਦੇ ਕੋਈ ਹੋਵੇ ਆਮ ਤੇ ਕੋਈ ਹੋਵੇ ਖਾਸ, ਹਰ ਇੱਕ ਵਾਸਤੇ Matu Shree Dastar ਤੇ ਸੂਟ ਹੈਗੇ ਆ। ਚਾਹੇ ਤੁਸੀਂ ਰਾਇਲ ਕਲਾਸ ਹੋ, ਚਾਹੇ ਤੁਸੀਂ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਬਾਹਰ ਬੈਠੇ ਹੋ, ਆਹ ਚੈੱਕ ਕਰੋ, ਆਹ ਦੁਪੱਟੇ ਤੇ ਹੈਂਡ ਵਰਕ ਚੈੱਕ ਕਰੋ। ਤੁਹਾਡੇ ਲਈ ਵੀ ਬਹੁਤ ਹਾਈ ਕਲਾਸ ਚੀਜ਼ਾਂ ਆ ਗਈਆਂ। ਤੁਸੀਂ ਐਨ ਆਰ ਆਈ ਵੀਰੋ, ਤੁਸੀਂ ਆਉਣਾ ਛੁੱਟੀਆਂ ਤੇ, ਵਿਆਹ ਸ਼ਾਦੀ ਤੇ ਆਉਣਾ, ਤੁਸੀਂ ਦੋ ਦਿਨ, ਸਿਰਫ ਦੋ ਦਿਨ Matu Shree Dastar ਲਈ ਕੱਢਣੇ ਆ। ਇੱਥੇ ਤੁਹਾਡੇ ਮਨਪਸੰਦ ਦੇ ਸੂਟ, ਤੁਹਾਡੇ ਮਨਪਸੰਦ ਦੇ ਕੱਪੜੇ, ਡਿਜ਼ਾਈਨਰ ਵੱਖਰੇ। ਆਹ ਚੈੱਕ ਕਰੋ ਹੈਂਡ ਵਰਕ। ਹੁਣ ਤੁਹਾਨੂੰ ਬਾਜ਼ਾਰਾਂ 'ਚ ਰਸ਼ ਇਕੱਠ 'ਚ ਜਾਣ ਦੀ ਲੋੜ ਨਹੀਂ ਹੈਗੀ।
ਦੇਖੋ ਜੀ ਰਾਣੀਆਂ ਮਹਾਰਾਣੀਆਂ ਦੇ ਸੂਟ ਤੁਹਾਨੂੰ Matu Shree Dastar ਬਾਘੇ ਪੁਰਾਣੇ ਆਉਣ ਦੇ ਫਾਇਦੇ ਕੀ ਆ? ਸਾਡੇ ਕੋਲ ਖੁੱਲੀ ਡੁੱਲੀ ਪਾਰਕਿੰਗ ਹੈਗੀ ਆ। ਤੁਸੀਂ ਭਾਵੇਂ ਵੱਡੀ ਗੱਡੀ 'ਚ ਆ ਜਾਓ, ਬਾਹਰ ਗੱਡੀ ਖੜੀ ਕਰੋ, ਅੰਦਰ ਸ਼ਾਪਿੰਗ ਕਰ ਲਓ। ਏਦਾਂ ਨਹੀਂ ਵੀ ਬਾਜ਼ਾਰਾਂ 'ਚ ਭੀੜੀਆਂ ਭੀੜੀਆਂ ਗਲੀਆਂ 'ਚ ਜਾਣ ਦੀ ਲੋੜ ਨਹੀਂ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਆਉਣ ਦੇਣੀ, ਤੁਹਾਡੇ ਫਾਇਦੇ ਕਰਨੇ ਆ ਥੋੜੇ ਪੈਸਿਆਂ 'ਚ ਵਧੀਆ ਕੱਪੜੇ। ਆਹ ਦੇਖੋ ਜਿਹੜੇ ਤੁਸੀਂ ਏਦਾਂ ਦੀ ਹੈਵੀ ਦਾਜਵਰੀ ਲੈਂਦੇ ਹੋ ਬਾਜ਼ਾਰ 'ਚ ਆ ਕੇ ਦਸ ਦਸ ਹਜ਼ਾਰ ਦੇ ਸੂਟ, ਪੰਦਰਾਂ ਪੰਦਰਾਂ ਹਜ਼ਾਰ ਵਾਲੇ, ਤਾਂ ਤੁਸੀਂ ਦੋ ਲੱਖ ਰੁਪਏ ਦੀ ਦਾਜਬਰੀ ਬਣਾਉਂਦੇ ਹੋ ਐਦਾਂ ਦੀ, ਪਰ ਸਾਡੇ ਕੋਲ ਆ ਜਾਓ, ਦੋ ਲੱਖ ਵਾਲੀ ਦਾਜਬਰੀ ਜਿਹੜੀ ਤੁਸੀਂ ਬਾਜ਼ਾਰ 'ਚ ਨਹੀਂ, ਸਿਰਫ ਅੱਸੀ ਹਜ਼ਾਰ ਰੁਪਏ 'ਚ ਐਦਾਂ ਦੇ ਭਾਰੇ ਭਾਰੇ ਸੂਟਾਂ ਦੇ ਨਾਲ ਅੱਸੀ ਹਜ਼ਾਰ 'ਚ ਦਾਜਬਰੀ ਬਣਾ ਦਿਆਂਗੇ, ਜਿਹੜੀ ਬਾਜ਼ਾਰ 'ਚ ਦੋ ਲੱਖ ਦੀ ਆ।
ਦੇਖੋ ਜੀ, ਸੂਟ ਚੈੱਕ ਕਰੋ ਜੀ, ਵੈਡਿੰਗ ਸੂਟ ਹੈ, ਵਿਆਹ ਵਾਲੀ ਕੁੜੀ ਵਾਸਤੇ ਸੂਟ ਹੈ। ਦੁਪੱਟਾ ਭਾਜੀ ਚੈੱਕ ਕਰਵਾ ਦਿਓ, ਦੁਪੱਟੇ ਦਾ ਸਾਈਜ਼ ਚੈੱਕ ਕਰਵਾ ਦਿਓ। ਆਹ ਚੈੱਕ ਕਰੋ ਜੀ, ਦੁਪੱਟੇ ਦਾ ਸਾਈਜ਼ ਜਮਾ ਖੁੱਲਾ ਡੁੱਲਾ, ਜਿਹੜਾ ਵਿਆਹ ਸ਼ਾਦੀ ਲਈ ਸਭ ਤੋਂ ਬੈਸਟ ਸੂਟ, ਰਾਇਲ ਕਲਾਸ ਚੀਜ਼ਾਂ। ਦੇਖੋ, ਸਾਡੇ ਕੋਲ ਸੌ ਰੁਪਏ ਦਾ ਸੂਟ ਵੀ ਹੈ, ਸਾਡੇ ਕੋਲ ਪੰਜ ਹਜ਼ਾਰ ਦਾ ਸੂਟ ਵੀ ਹੈ, ਸਾਡੇ ਕੋਲੇ ਦਸ ਹਜ਼ਾਰ ਦਾ ਵੀ ਸੂਟ ਹੈ। ਪਰ ਫਰਕ ਕੀ ਹੈ ਬਾਜ਼ਾਰਾਂ ਨਾਲੋਂ? ਰੇਟ ਘੱਟ ਹੈ, ਚੀਜ਼ਾਂ ਵਧੀਆ, ਰਾਇਲ ਕਲਾਸ, ਏ ਕਲਾਸ ਚੀਜ਼। ਹੁਣ ਚਾਹੇ ਵਿਆਹ ਕੁੜੀ ਦਾ, ਚਾਹੇ ਵਿਆਹ ਮੁੰਡੇ ਦਾ, ਦੋਨੋਂ ਪਰਿਵਾਰ ਆ ਜਾਓ, ਘੱਟ ਬਜਟ ਦੇ ਵਿੱਚ ਰਾਇਲ ਕਲਾਸ ਯਾਦਗਾਰ ਵੈਡਿੰਗ ਬਣਾ ਕੇ ਦੇਣ ਦੀ ਜ਼ਿੰਮੇਵਾਰੀ ਸਾਡੀ।
ਦੇਖੋ, ਪੰਜ ਦਿਨ ਆ ਜੀ ਤੁਹਾਡੇ ਕੋਲ, ਇਹ ਇਤਿਹਾਸ ਦੇ ਪੰਜ ਦਿਨ ਬਹੁਤ ਵੱਡੇ ਹੋਣ ਜਾ ਰਹੇ ਆ, ਕਿਉਂਕਿ ਰੇਟ ਐਨ ਮਿੱਟੀ ਦੇ ਭਾਅ ਕਰਦੇ ਆ। ਸੀਜ਼ਨ ਆਉਣ ਤੋਂ ਪਹਿਲਾਂ ਹੀ ਸਾਰਾ ਹੀ ਸਟਾਕ ਫਰੈਸ਼ ਦੇ ਵਿੱਚ ਲਿਆਂਦਾ, ਟਰੱਕ ਖਰੀਦ ਕੇ ਲਿਆਂਦਾ ਕੱਪੜੇ ਦਾ, ਫ੍ਰੀ ਦੇ ਭਾਅ ਲੈ ਕੇ ਆਏ ਆ ਬਹੁਤ ਘੱਟ ਰੇਟ ਤੇ, ਤੇ ਤੁਹਾਨੂੰ ਘੱਟ ਰੇਟ ਤੇ ਕੱਪੜਾ ਦੇਣਾ, ਸਿਰਫ ਤੁਹਾਡਾ ਫਾਇਦਾ ਕਰਨਾ। ਹੁਣ ਦੋ ਲੱਖ ਨਹੀਂ ਤੁਹਾਨੂੰ ਖਰਚਣ ਦੇਣਾ, ਦੋ ਲੱਖ ਦਾ ਕੱਪੜਾ ਅੱਸੀ ਹਜ਼ਾਰ ਦੇਵਾਂਗੇ। ਜਿਹੜੇ ਤੁਸੀਂ ਹਲਕੇ ਸੂਟ ਲੈਂਦੇ ਹੋ ਸਟਾਰਟਿੰਗ ਪੰਜ ਸੱਤ ਸੌ, ਹਜ਼ਾਰ, ਦੋ ਹਜ਼ਾਰ ਵਾਲੇ, ਉਹ ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ ਜਾਣਾ, ਇੱਥੇ ਤੁਹਾਨੂੰ ਪੰਦਰਾਂ ਹਜ਼ਾਰ 'ਚ ਦੇਵਾਂਗੇ। ਸੌ ਰੁਪਏ ਦਾ ਸੂਟ ਕੌਣ ਦਿੰਦਾ? Matu Shree Dastar ਦਿੰਦਾ। ਦੋ ਸੌ ਰੁਪਏ ਦਾ ਰੈਡੀਮੇਡ ਕਾਟਨ ਸੂਟ ਕੌਣ ਦਿੰਦਾ ਪੂਰੇ ਪੰਜਾਬ 'ਚ? Matu Shree Dastar ਦਿੰਦਾ। ਨਾਰਾ ਕੱਟ ਦਾ ਰੈਡੀਮੇਡ ਸੂਟ ਬਣਿਆ ਬਣਾਇਆ ਸਾਈਜ਼ ਤੁਹਾਡੇ ਮੁਤਾਬਕ ਕੌਣ ਦਿੰਦਾ? ਢਾਈ ਸੌ ਦਾ, ਸਿਰਫ Matu Shree Dastar ਦਿੰਦਾ। ਉਹ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਤੁਹਾਨੂੰ ਕੌਣ ਦਿੰਦਾ? Matu Shree Dastar ਦਿੰਦਾ। ਦਸ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਤੁਹਾਨੂੰ ਉਨੱਤੀ ਸੌ ਪਚਾਨਵੇਂ ਚ ਕੌਣ ਦਿੰਦਾ? Matu Shree Dastar ਦਿੰਦਾ। ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਤੁਹਾਨੂੰ ਕੌਣ ਦਿੰਦਾ? Matu Shree Dastar ਦਿੰਦਾ। ਪੱਚੀ ਸੌ ਵਾਲਾ ਕੁੜਤਾ ਪਜਾਮਾ ਸੱਤ ਸੌ ਚ ਕੌਣ ਦਿੰਦਾ? Matu Shree Dastar। ਜੇ ਸਾਰਾ ਕੁਝ ਤੁਹਾਨੂੰ ਦਿੰਦਾ ਹੀ Matu Shree Dastar ਆ, ਹੋਰ ਪਾਸੇ ਜਾਣਾ ਕਿਉਂ? ਕਾਹਦੇ ਐਵੇਂ ਗਰਮੀਆਂ 'ਚ ਭੱਜੇ ਫਿਰੋ, ਕੋਈ ਇੱਧਰ ਨੂੰ ਕੋਈ ਇੱਧਰ ਨੂੰ। ਸੋ ਇੱਥੇ ਆ ਜਾਓ, ਤੁਹਾਡਾ ਵੱਡਾ ਫਾਇਦਾ। ਥੋੜ੍ਹੇ ਜਿਹੇ ਪੈਸੇ ਲੈਣੇ ਆ, ਕੱਪੜਾ ਤੁਹਾਨੂੰ ਜ਼ਿਆਦਾ ਦੇ ਦੇਣਾ, ਵਧੀਆ ਕੱਪੜਾ ਗਰੰਟੀ ਦੇ ਨਾਲ, ਜੋ ਰੇਟ ਇੱਥੋਂ ਮਿਲਣਾ ਨਹੀਂ ਮਿਲਣਾ ਕਿਤੇ। ਦੂਰਬੀਨਾਂ ਲਾ ਕੇ ਚੱਲ ਜਾਓ, ਐਨਕਾਂ ਲਾ ਕੇ ਚੱਲ ਜਾਓ, ਚਾਹੇ ਕਿਹਦੀ ਸਿਫਾਰਸ਼ ਕਰਾ ਕੇ ਚੱਲ ਜਾਓ, ਜੋ ਰੇਟ ਇੱਥੇ ਹੋਰ ਕਿਤੇ ਨਹੀਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.